ਲਓ ਜੀ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਜੀ।
ਸਰ ਜੀ, ਮੇਰਾ ਬੁਰਾ ਹਾਲ ਸੀ, ਨੀਂਦ ਨਹੀਂ ਸੀ ਆਉਂਦੀ ਰਾਤ ਨੂੰ, ਘਰਾੜੇ ਵੱਜਦੇ ਸੀ, ਮੇਰੇ ਨਾਲ ਕੋਈ ਸੌ ਨਹੀਂ ਸਕਦਾ ਸੀ, ਇੰਨੀ ਇੰਨੀ ਦਿੱਕਤ ਸੀ ਮੈਨੂੰ।
ਹੂੰ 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 ਹੂੰ
ਜਿੱਦਣ ਦਾ ਮੈਂ ਇਹ ਆਪਣਾ ਵਜਨ ਘੱਟ ਕੀਤਾ, ਮੈਂ ਸੁੱਖ ਦੀ ਨੀਂਦ ਸੌਂਦਾ ਜੀ।
ਬਹੁਤ ਜ਼ਬਰਦਸਤ ਵੀਡੀਓ, ਅਖੀਰ ਤੱਕ ਦੇਖਣਾ ਜੀ। Weight balance ਕਰਨ ਦਾ ਸਿਸਟਮ ਹੈ ਜੀ। ਅਗਮ ਨਿਊਟ੍ਰੀਸ਼ਨ ਸੈਂਟਰ ਨਾਲਾਗੜ੍ਹ 'ਚ ਖੜੇ ਹਾਂ ਜੀ ਅਸੀਂ। ਮੈਂ ਕਹਿੰਦਾ ਜੀ, ਵੀਡੀਓ ਦੀ ਇੱਕ ਇੱਕ ਗੱਲ ਸੁਣਨ ਵਾਲੀ ਹੈ ਜੀ, ਕਿਸ ਤਰੀਕੇ ਨਾਲ ਤੁਸੀਂ ਵਜ਼ਨ ਘਟਾ ਸਕਦੇ ਹੋ ਔਰ ਜੇਕਰ ਤੁਹਾਡਾ ਵਜ਼ਨ ਘੱਟ ਹੈ ਤਾਂ ਉਸ ਨੂੰ ਵਧਾ ਸਕਦੇ ਹੋ। ਬੈਲੈਂਸ ਕਰਨ ਦੇ ਲਈ weight balancing system ਦੇ ਉੱਤੇ ਗੱਲਬਾਤ ਹੋਣੀ ਹੈ ਜੀ। ਔਰ ਇਹ ਨਿਊਟ੍ਰੀਸ਼ਨ ਸੈਂਟਰ ਨਾਲਾਗੜ੍ਹ ਦੇ ਵਿੱਚ ਚੱਲ ਰਿਹਾ ਜੀ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਇਹਨਾਂ ਤੋਂ ਫਾਇਦਾ ਲੈ ਰਹੇ ਨੇ।
ਹਾਂਜੀ ਸਰ, ਤੁਹਾਨੂੰ ਪਤਾ ਹੀ ਹੈ ਅੱਜ ਦੇ ਟਾਈਮ 'ਚ ਇੰਨਾ ਜ਼ਿਆਦਾ ਹੈਕਟਿਕ ਸ਼ੈਡਿਊਲ ਹੋ ਗਿਆ, ਲੋਕਾਂ ਨੂੰ ਆਪਣੀ ਸਿਹਤ ਬਾਰੇ ਪਤਾ ਹੀ ਨਹੀਂ ਹੈ ਕਿ ਉਹਨਾਂ ਦਾ weight ਕਿੱਥੇ ਜਾ ਰਿਹਾ, ਉਹਨਾਂ ਦੀ ਹੈਲਥ ਕਿਸ ਪਾਸੇ ਚਲੇ ਗਈ ਹੈ।
ਹੂੰ
ਆਪਾਂ ਇੰਨੇ ਜ਼ਿਆਦਾ ਆਪਣੇ ਕੰਮ 'ਚ ਬਿਜ਼ੀ ਹੋ ਚੁੱਕੇ ਹਾਂ ਕਿ ਸਾਨੂੰ ਖਾਣ ਪੀਣ ਦਾ ਧਿਆਨ ਨਹੀਂ। ਆਪਾਂ ਜੰਕ ਫੂਡ ਬਹੁਤ ਖਾਂਦੇ ਹਾਂ ਕਿ ਜੰਕ ਫੂਡ ਦਾ ਤੁਹਾਨੂੰ ਪਤਾ ਹੀ ਹੈ ਕਿੰਨੇ ਜ਼ਿਆਦਾ ਨੁਕਸਾਨ ਹੁੰਦੇ ਆ, ਕੋਈ ਬੈਨੀਫਿਟ ਤਾਂ ਨਹੀਂ ਹੈ।
ਹੂੰ
ਉਹ ਫਿਰ ਉਹ ਫੈਟ ਜਮ੍ਹਾਂ ਹੋ ਹੋ ਕੇ ਸਾਡੀ ਪੂਰੀ ਹੈਲਥ ਸਰਕਲ ਖਰਾਬ ਹੋ ਜਾਂਦਾ ਹੈ।
ਤੁਸੀਂ ਵੀਡੀਓ ਦੇਖਿਓ ਅਖੀਰ ਤੱਕ ਜੀ। ਜੇਕਰ ਤੁਹਾਡਾ ਵਜ਼ਨ ਜ਼ਿਆਦਾ ਹੈ ਤਾਂ ਵੀ ਵੀਡੀਓ ਦੇਖਿਓ, ਜੇ ਘੱਟ ਹੈ ਤਾਂ ਵੀ ਦੇਖਿਓ ਜੀ। ਸਿਹਤ ਬਣਾਉਣੀ ਚਾਹੁੰਦੇ ਨਾ ਜੀ, ਤਾਂ ਵਜ਼ਨ ਨੂੰ ਬੈਲੈਂਸ ਕਰਨਾ ਜ਼ਰੂਰੀ ਹੈ ਜੀ। ਆਹ ਦੇਖੋ ਜੀ, ਅਗਮ ਨਿਊਟ੍ਰੀਸ਼ਨ ਸੈਂਟਰ ਜੀ, ਇੱਕ ਸੌ ਤੇਈ ਕਿਲੋ ਵਜ਼ਨ ਔਰ ਬਾਅਦ ਚੋਂ ਦੇਖੋ ਨੱਬੇ ਕਿਲੋ ਰਹਿ ਗਿਆ ਜੀ ਵਜ਼ਨ ਜੀ। ਆਹ ਹੈ ਜ਼ਬਰਦਸਤ ਕੰਮ ਜੀ। ਅੱਜ ਦੇ ਸਮੇਂ ਦੇ ਵਿੱਚ ਬਿਮਾਰੀਆਂ ਦੇਖੋ ਓਵਰਵੇਟ ਦੇ ਨਾਲ ਹੀ ਹੁੰਦੀਆਂ ਜਾ ਰਹੀਆਂ। ਜੇਕਰ ਤੁਸੀਂ ਓਵਰਵੇਟ ਨੂੰ ਕੰਟਰੋਲ ਕਰਨਾ ਚਾਹੁੰਦੇ ਹੈ ਜਾਂ weight balancing ਕਰਨਾ ਚਾਹੁੰਦੇ ਆ ਤਾਂ ਵੀਡੀਓ ਦੇਖਿਓ। ਹਾਂ, ਉਸ ਰਿਸ਼ਤੇਦਾਰ ਤੱਕ, ਉਸ ਸਕੇ ਸੰਬੰਧੀ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਜਿਸ ਦਾ ਵਜ਼ਨ ਜਿਹੜਾ ਹੈ ਬੈਲੈਂਸ ਦੇ ਵਿੱਚ ਨਹੀਂ ਹੈ ਜੀ। ਆਓ ਚੱਲਦੇ ਹਾਂ ਜੀ, ਆਹ ਦਿਖਾਉਂਦੇ ਹਾਂ ਤੁਹਾਨੂੰ, ਅੰਦਰ ਜਾ ਕੇ ਗੱਲਬਾਤ ਕਰਦੇ ਹਾਂ। ਆਹ ਦੇਖੋ ਜੀ, ਪਹੁੰਚਦੇ ਹਾਂ ਜੀ, ਇਹਨਾਂ ਦੇ ਨਾਲ ਗੱਲ ਕਰਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਮੈਂ ਕਿਹਾ ਜੀ ਬਹੁਤ ਜ਼ਬਰਦਸਤ ਕੰਮ ਹੈ ਜੀ, ਇੱਕ ਸੌ ਤੇਈ ਕਿਲੋ ਤੋਂ ਨੱਬੇ ਕਿਲੋ ਜੀ, ਕਮਾਲ ਕਰਤਾ ਜੀ।
ਹਾਂਜੀ ਹਾਂਜੀ, ਕਮਾਲ।
ਆਹ ਦੇਖੋ ਜੀ, ਸੈਣੀ ਸਾਹਿਬ ਬੈਠੇ ਹੈ ਜੀ, ਕੁਲਦੀਪ ਸਿੰਘ ਸੈਣੀ ਜੀ।
ਕੁਲਦੀਪ ਸਿੰਘ ਸੈਣੀ ਜੀ।
ਹਾਂ, ਦੇਖੋ ਜੀ, ਇੱਕ ਸੌ ਤੇਈ ਕਿਲੋ ਵਜ਼ਨ ਔਰ ਨੱਬੇ ਕਿਲੋ ਤੋਂ ਲਿਆਂਦਾ ਜੀ, ਕਿੰਨੇ ਦਿਨਾਂ 'ਚ?
ਸੱਤ ਮਹੀਨੇ ਚ ਲੈ ਕੇ ਆਇਆ ਜੀ ਮੈਂ।
ਹੂੰ, ਜ਼ਬਰਦਸਤ ਕੰਮ, ਸੱਤ ਮਹੀਨਿਆਂ ਦੇ ਵਿੱਚ ਜੀ।
ਸਰ ਜੀ, ਮੇਰਾ ਬੁਰਾ ਹਾਲ ਸੀ, ਨੀਂਦ ਨਹੀਂ ਸੀ ਆਉਂਦੀ ਰਾਤ ਨੂੰ, ਘਰਾੜੇ ਵੱਜਦੇ ਸੀ, ਮੇਰੇ ਨਾਲ ਕੋਈ ਸੌ ਨਹੀਂ ਸਕਦਾ ਸੀ, ਇੰਨੀ ਇੰਨੀ ਦਿੱਕਤ ਸੀ ਮੈਨੂੰ।
ਹੂੰ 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 ਹੂੰ
ਜਿੱਦਣ ਦਾ ਮੈਂ ਇਹ ਆਪਣਾ ਵਜਨ ਘੱਟ ਕੀਤਾ, ਮੈਂ ਸੁੱਖ ਦੀ ਨੀਂਦ ਸੌਂਦਾ ਜੀ। ਬਹੁਤ ਵਧੀਆ, ਕੋਈ ਦਿੱਕਤ ਨਹੀਂ ਹੈਗੀ, ਕੋਈ ਸ਼ੋਰ ਸ਼ਰਾਬਾ ਨਹੀਂ, ਕੁਛ ਨਹੀਂ ਹੈਗਾ।
ਹੂੰ
ਮੇਰੇ ਕੋਲ ਜਿੱਦਾਂ ਮਰਜ਼ੀ ਕੋਈ ਸੁੱਤਾ ਪਿਆ, ਹੁਣ ਕੋਈ ਨੂੰ ਕੋਈ ਦਿੱਕਤ ਨਹੀਂ ਹੈਗੀ ਜੀ।
ਜ਼ਿੰਦਗੀ ਬਣ ਗਈ ਫਿਰ, ਤੇ ਹੁਣ ਲੋਕਾਂ ਦੀ ਬਣਾਣੀ ਹੈ।
ਜ਼ਿੰਦਗੀ ਬਣ ਗਈ ਜੀ, ਜ਼ਿੰਦਗੀ। ਹਾਂਜੀ, ਲੋਕਾਂ ਦੀ ਬਣਾਉਣੀ ਹੈ ਜੀ ਹੁਣ।
ਦੇਸ਼ਾਂ ਵਿਦੇਸ਼ਾਂ ਤੋਂ ਲੋਕ ਤੁਹਾਡਾ ਫਾਇਦਾ ਲੈ ਰਹੇ ਹੈ। ਅਸੀਂ ਪਹੁੰਚ ਗਏ ਜੀ ਨਾਲਾਗੜ੍ਹ ਜੀ, ਅਗਮ ਨਿਊਟ੍ਰੀਸ਼ਨ ਸੈਂਟਰ ਦੇ ਵਿੱਚ। ਇਹੀ ਕੁਝ ਗੱਲਾਂ ਕਰਨੀਆਂ, ਬਾਰ-ਬਾਰ ਕਹਿ ਰਹੇ ਵੀਡੀਓ ਨੂੰ ਸਕਿਪ ਨਾ ਕਰਿਓ, ਕੱਲੀ ਕੱਲੀ ਗੱਲ ਸੁਣਿਓ। ਕਹਿੰਦੇ ਬਾਕੀ ਦੇ ਕੰਮ ਬਾਅਦ ਚੋਂ, ਪਹਿਲਾਂ ਸਿਹਤ ਜ਼ਰੂਰੀ ਹੈ ਜੀ।
ਸਿਹਤ ਜ਼ਰੂਰੀ ਹੈ।
ਬਣ ਗਈ ਜੀ ਗੱਲ। ਹਾਂਜੀ ਮੈਮ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਸਰ।
ਮੈਂ ਕਹਿੰਦਾ ਜੀ ਬਹੁਤ ਵਧੀਆ ਸੈਂਟਰ ਤੁਹਾਡਾ ਹੈ, ਸਾਨੂੰ ਪਹੁੰਚਣਾ ਪਿਆ ਤੁਹਾਡੇ ਕੋਲ ਆ ਕੇ ਗੱਲ ਕਰਨ ਦੇ ਲਈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਸਬਸਕ੍ਰਾਈਬਰਸ ਨੂੰ, ਵੀਡੀਓਜ਼ ਨੂੰ ਦੇਖਣ ਵਾਲਿਆਂ ਨੂੰ ਸਿਹਤ ਦਿੱਤੀ ਜਾਵੇ। ਪਹਿਲਾਂ ਕੀ ਕਹਿੰਦੇ ਹੋ ਜੀ ਸਿਹਤ ਬਾਰੇ, ਇਹ ਕਿਸ ਤਰ੍ਹਾਂ ਇਹ ਸਾਰਾ ਸੰਭਵ ਹੋਇਆ, ਕੀ ਤੁਹਾਡੀ ਕਹਾਣੀ ਹੈ ਜੀ? ਹੂੰ
ਖਾਣੇ ਪੀਣੇ ਦਾ ਟਾਈਮ ਟੇਬਲ ਨਹੀਂ ਸੀ ਹੈਗਾ।
ਹੂੰ ਹੂੰ ਹੂੰ
weight ਇੱਕ ਕੁਇੰਟਲ ਤੇਈ ਕਿਲੋ ਹੋ ਗਿਆ ਜੀ, ਬਹੁਤ ਦਿੱਕਤ ਆ ਗਈ। ਫਿਰ ਮੈਂ ਬਹੁਤ ਜਗ੍ਹਾ ਤੇ ਦਵਾਈਆਂ ਲਿੱਤੀਆਂ, ਕੋਈ ਫਾਇਦਾ ਨਹੀਂ ਹੋਇਆ।
ਹੂੰ
ਫਿਰ ਹਾਰ ਕੇ ਜੀ ਮੈਂ ਨਿਊਟ੍ਰੀਸ਼ਨ ਲਿੱਤਾ ਜੀ, ਇਹਦੇ ਨਾਲ ਮੇਰਾ ਜੀ ਤੇਤੀ ਕਿਲੋ weight, ਬਾਰਾਂ ਇੰਚ ਪੇਟ,
ਹੂੰ ਹੂੰ ਤੇਤੀ ਕਿਲੋ weight ਤੇ ਬਾਰਾਂ ਇੰਚ ਪੇਟ ਘਟਾਇਆ ਜੀ।
weight ਇੰਚ ਪੇਟ ਕੰਮ ਕੀਤਾ। ਹਾਂਜੀ, ਹੁਣ ਮੈਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਨਹੀਂ ਹੈ।
ਹੂੰ ਹੂੰ ਤੇ ਫਿਰ ਇਹ ਕਿੱਦਾਂ ਸੋਚਿਆ ਕਿ ਹੁਣ ਲੋਕਾਂ ਦੀ ਸਿਹਤ ਠੀਕ ਕਰਨੀ ਹੈ?
ਮੈਂ ਜਦ ਦੇਖਦਾ ਲੋਕਾਂ ਨੂੰ, ਮੇਰੇ ਨਾਲ ਜਿਹੜੇ ਦੋਸਤ ਮੇਰੇ ਘੁੰਮਦੇ ਆ, ਕਿਸੇ ਦਾ ਇੱਕ ਕੁਇੰਟਲ ਵੀਹ ਕਿਲੋ weight ਆ, ਕੋਈ ਇੱਕ ਕੁਇੰਟਲ ਪੱਚੀ ਕਿਲੋ, ਕਿਸੇ ਦਾ ਨੱਬੇ ਕਿਲੋ ਆ।
ਹੂੰ
ਫਿਰ ਮੈਂ ਸੋਚਿਆ ਵੀ ਮੈਂ ਵਿਹਲਾ ਤਾਂ ਬੈਠਾ, ਵੀ ਗੱਡੀਆਂ ਦਾ ਕਾਰੋਬਾਰ ਆ, ਮੈਂ ਕਿਹਾ ਚੱਲ ਲੋਕਾਂ ਦੀ ਸਿਹਤ ਦਾ ਫਾਇਦਾ ਕਰੀਏ।
ਹੂੰ ਜੇਕਰ ਕਿਸੇ ਨੂੰ ਕੋਈ ਲਾਭ ਪਹੁੰਚੇ, ਉਹ ਉਸ ਨੂੰ ਆਪ ਪਿੰਡੇ ਤੇ ਹੰਢਾਵੇ ਤੇ ਹੋਰਾਂ ਤੱਕ ਪਹੁੰਚਾਵੇ ਤਾਂ ਗੱਲ ਤਾਂ ਬਣਦੀ ਹੈ ਜੀ ਪੱਕੀ ਜੀ। ਬਿਲਕੁਲ ਜਾਇਜ਼ ਗੱਲ ਕਰ ਰਹੇ ਹਾਂ, ਸਹੀ ਗੱਲ ਕਰ ਰਹੇ ਹਾਂ। ਅਸੀਂ ਵੀਡੀਓਜ਼ ਵੀ ਉਹਨਾਂ ਦੇ ਹੀ ਬਣਾਉਂਦੇ ਹਾਂ ਜੀ ਜਿੱਥੇ ਸਾਨੂੰ ਤੱਥ ਸਹੀ ਮਿਲਦੇ ਆ, ਬਿਲਕੁਲ ਸੌ ਪ੍ਰਤੀਸ਼ਤ ਸਹੀ ਤੱਥ ਜਿਹੜੇ ਹੈ। ਇਹਨਾਂ ਨੂੰ ਅਸੀਂ ਕਈ ਦਿਨਾਂ ਤੋਂ ਸੰਪਰਕ ਦੇ ਵਿੱਚ ਸੀਗੇ ਜੀ, ਸੋਚਿਆ ਇਹਨਾਂ ਨਾਲ ਗੱਲ ਕਰੀਏ ਤੇ ਮੋਟੀਵੇਸ਼ਨ ਨੌਜਵਾਨਾਂ ਤੱਕ ਪਹੁੰਚਾਈਏ ਜੀ। ਆਪਣੇ ਵਜ਼ਨ ਨੂੰ ਬੈਲੈਂਸ ਕਰਨਾ ਬਹੁਤ ਜ਼ਰੂਰੀ ਹੈ। ਜੇ ਘੱਟ ਹੈ ਤਾਂ ਵਧਣਾ ਚਾਹੀਦਾ, ਜੇ ਵੱਧ ਹੈ ਤਾਂ ਘਟਣਾ ਚਾਹੀਦਾ, ਤਾਂ ਬੈਲੈਂਸ ਹੋਣਾ ਜ਼ਰੂਰੀ ਹੈ। ਮੈਮ, ਕੀ ਕਹਿੰਦੇ ਹੋ ਜੀ?
ਹਾਂਜੀ ਸਰ, ਤੁਹਾਨੂੰ ਪਤਾ ਹੀ ਹੈ ਅੱਜ ਦੇ ਟਾਈਮ 'ਚ ਇੰਨਾ ਜ਼ਿਆਦਾ ਹੈਕਟਿਕ ਸ਼ੈਡਿਊਲ ਹੋ ਗਿਆ, ਲੋਕਾਂ ਨੂੰ ਆਪਣੀ ਸਿਹਤ ਬਾਰੇ ਪਤਾ ਹੀ ਨਹੀਂ ਹੈ ਕਿ ਉਹਨਾਂ ਦਾ weight ਕਿੱਥੇ ਜਾ ਰਿਹਾ, ਉਹਨਾਂ ਦੀ ਹੈਲਥ ਕਿਸ ਪਾਸੇ ਚਲੇ ਗਈ ਹੈ।
ਹੂੰ
ਆਪਾਂ ਇੰਨੇ ਜ਼ਿਆਦਾ ਆਪਣੇ ਕੰਮ 'ਚ ਬਿਜ਼ੀ ਹੋ ਚੁੱਕੇ ਹਾਂ ਕਿ ਸਾਨੂੰ ਖਾਣ ਪੀਣ ਦਾ ਧਿਆਨ ਨਹੀਂ। ਆਪਾਂ ਜੰਕ ਫੂਡ ਬਹੁਤ ਖਾਂਦੇ ਹਾਂ ਕਿ ਜੰਕ ਫੂਡ ਦਾ ਤੁਹਾਨੂੰ ਪਤਾ ਹੀ ਹੈ ਕਿੰਨੇ ਜ਼ਿਆਦਾ ਨੁਕਸਾਨ ਹੁੰਦੇ ਆ, ਕੋਈ ਬੈਨੀਫਿਟ ਤਾਂ ਨਹੀਂ ਹੈ।
ਹੂੰ
ਉਹ ਫਿਰ ਉਹ ਫੈਟ ਜਮ੍ਹਾਂ ਹੋ ਹੋ ਕੇ ਸਾਡੀ ਪੂਰੀ ਹੈਲਥ ਸਰਕਲ ਖਰਾਬ ਹੋ ਜਾਂਦਾ ਹੈ। ਸੋ ਅਸੀਂ ਆਪਣੇ ਜਿਹੜੀ ਡਾਈਟ ਹੈ ਉਹ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਤੁਸੀਂ ਸਾਡੇ ਨਾਲ, ਜਿਵੇਂ ਕਿ ਤੁਸੀਂ ਹੁਣੀ ਸੁਣਿਆ ਹੈ ਕਿ ਮੇਰੇ ਫਾਦਰ ਸਾਹਿਬ ਨੇ ਆਪਣਾ weight loss ਕੀਤਾ ਹੈ, ਹੈ ਨਾ, ਅਤੇ ਅਸੀਂ ਚਾਹੁੰਦੇ ਹਾਂ ਕਿ ਬਾਕੀ ਲੋਕ ਵੀ ਜਿਹੜੇ ਕਿ ਲੋੜਵੰਦ ਹੈਗੇ ਹੈ, weight ਘਟਾਉਣਾ ਚਾਹੁੰਦੇ ਆ, ਹੈਲਦੀ ਲਾਈਫ ਸਟਾਈਲ ਜੀਣਾ ਚਾਹੁੰਦੇ ਆ, ਉਹ ਸਾਡਾ ਇਹ ਡਾਈਟ ਲੈ ਕੇ ਆਪਣੀ ਲਾਈਫ ਨੂੰ ਵਧੀਆ ਤਰੀਕੇ ਨਾਲ ਬਿਤਾਉਣ।
ਹੂੰ ਹੂੰ ਮੈਡਮ, ਸਾਡਾ ਜਿਹੜਾ ਚੈਨਲ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਲੋਕ ਦੇਖਦੇ ਨੇ ਔਰ ਪੂਰੇ ਭਾਰਤ ਵਰਸ਼ ਦੇ ਵਿੱਚ ਦੇਖਿਆ ਜਾਂਦਾ, ਦੁਨੀਆ ਭਰ ਦੇ ਪੰਜਾਬੀ ਖਾਣ ਪੀਣ ਦੇ ਲਈ ਤਾਂ ਅਸੀਂ ਪੰਜਾਬੀ ਮਸ਼ਹੂਰ ਹੈ ਨਾ ਜੀ, ਤਾਂ weight ਵੱਧ ਜਾਂਦਾ ਅਕਸਰ ਜੀ, ਬਹੁਤ ਦੁਨੀਆ ਦੇਖਦੀ ਸਾਡੇ ਚੈਨਲ ਨੂੰ।
ਜੀ ਜੀ
ਕੀ ਕਹਿਣਾ ਚਾਹੁੰਦੇ ਸਾਡੇ ਸਬਸਕ੍ਰਾਈਬਰਸ ਨੂੰ, ਇਹ ਕਿੱਦਾਂ ਪੋਸੀਬਲ ਕਿੱਦਾਂ ਹੋਏਗਾ, ਇਹ ਕਿੱਦਾਂ ਮੰਨਣ ਜਿਹੜੀ ਗੱਲ ਜਿਵੇਂ ਤੁਹਾਡੇ ਫਾਦਰ ਸਾਹਿਬ ਦਾ ਵਜ਼ਨ ਘਟਿਆ ਹੈ ਔਰ ਇਹ ਲੋਕਾਂ ਦਾ ਹੁਣ ਤੁਸੀਂ ਕਿਸ ਤਰ੍ਹਾਂ ਘਟਾਉਂਦੇ ਹੋ, ਮੈਥਡ ਕੀ ਹੈ?
ਸਰ, ਮੈਥਡ ਕੋਈ ਨਹੀਂ ਹੈ ਇਹਦੇ 'ਚ। ਅਸੀਂ ਤਾਂ ਇਹੀ ਕਹਿੰਦੇ ਆ ਕਿ ਲੋਕ ਹੈ ਜੋ ਉਹ ਕਹਿੰਦੇ ਜੀ ਫਾਸਟ ਕਰੋ, ਡਾਈਟ ਕਰੋ, ਖਾਣਾ ਘੱਟ ਕਰੋ, ਤੁਸੀਂ weight loss ਕਰੋਗੇ। ਪਰ ਆਪਾਂ ਇਹ ਬੋਲਦੇ ਆ ਕਿ ਆਪਾਂ ਤੁਹਾਨੂੰ ਦੱਬ ਕੇ ਖਵਾਵਾਂਗੇ ਅਤੇ ਤੁਹਾਡਾ weight loss ਕਰਾਂਗੇ।
ਹੂੰ ਅੱਛਾ, ਦੱਬ ਕੇ ਖਵਾਵਾਂਗੇ ਤੇ weight loss ਕਰਾਂਗੇ।
ਹਾਂਜੀ। ਹਾਂਜੀ, ਅਤੇ weight loss ਕਰਾਂਗੇ ਤੁਹਾਡਾ।
ਇਹ ਕੀ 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 ਫਾਰਮੂਲਾ ਕਿਸ ਤਰ੍ਹਾਂ ਜੀ?
ਜੀ ਬਿਲਕੁਲ। ਸਰ, ਫਾਰਮੂਲਾ ਇਹੀ ਹੈ ਕਿ ਅਸੀਂ ਤੁਹਾਡੀ ਡਾਈਟ 'ਚੋਂ ਤੁਹਾਡਾ ਜੰਕ ਫੂਡ ਹੈ ਜੋ ਉਹ ਸਕਿੱਪ ਕਰ ਦਾਂਗੇ। ਉਹਦੇ ਥਰੂ ਆਪਾਂ ਤੁਹਾਨੂੰ ਆਪਣਾ ਨਿਊਟਰੀਐਂਟ ਡਾਈਟ ਦੇਵਾਂਗੇ, ਤੁਹਾਨੂੰ ਪ੍ਰੋਪਰ ਫਰੂਟ ਡਾਈਟ ਦੇਵਾਂਗੇ, ਤੁਹਾਡਾ ਜੋ ਖਾਣਾ ਪੀਣਾ ਹੈ ਉਹ ਤੁਹਾਨੂੰ ਪੂਰਾ ਇੱਕ ਡਾਈਟ ਚਾਰਟ ਮਿਲੇਗਾ।
ਹੂੰ ਹੂੰ ਆਹ ਦੇਖੋ ਜੀ, ਬਣ ਗਈ ਜੀ ਗੱਲ ਜੀ। ਅਗਮ ਨਿਊਟ੍ਰੀਸ਼ਨ ਸੈਂਟਰ ਨਾਲਾਗੜ੍ਹ ਦੇ ਵਿੱਚ ਜੀ, ਔਰ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇਹਨਾਂ ਦਾ ਫਾਇਦਾ ਲੈ ਰਹੇ ਨੇ। ਕਾਰਨ ਇਹ ਹੈ ਕਿ ਸਭ ਨੂੰ ਪਤਾ ਹੈ ਕਿ ਇਹ ਕੁਲਦੀਪ ਸਿੰਘ ਜੀ ਸੈਣੀ ਨੇ ਆਪਣਾ ਵਜ਼ਨ ਖੁਦ ਘਟਾਇਆ ਜੀ, ਔਰ ਤਾਂ ਹੀ ਦੇਖੋ ਇਹਨਾਂ ਨੇ ਸੈਂਟਰ ਸਟਾਰਟ ਕੀਤਾ ਜੀ। ਤਾਂ ਤੁਸੀਂ ਵੀ ਫਾਇਦਾ ਲਓ ਜੀ, ਜਰੂਰ ਇਹਨਾਂ ਨੂੰ ਸੰਪਰਕ ਕਰੋ। ਆਪਣਾ ਟੈਲੀਫੋਨ ਨੰਬਰ ਦੱਸੋ ਜੀ।
ਬਾਨਵੇਂ ਇੱਕ ਸੌ ਪਚਾਸੀ ਟ੍ਰਿਪਲ ਜ਼ੀਰੋ ਦੋ ਇੱਕ।
ਦੁਬਾਰਾ ਬੋਲੋ ਜੀ।
ਬਾਨਵੇਂ ਇੱਕ ਸੌ ਪਚਾਸੀ ਟ੍ਰਿਪਲ ਜ਼ੀਰੋ ਦੋ ਇੱਕ।
ਹੂੰ
ਨੱਬੇ ਅੱਠ ਸੌ ਬਾਈ ਟ੍ਰਿਪਲ ਜ਼ੀਰੋ ਦੋ ਇੱਕ।
ਹੂੰ
ਨੱਬੇ ਅੱਠ ਸੌ ਬਾਈ ਟ੍ਰਿਪਲ ਜ਼ੀਰੋ ਦੋ ਇੱਕ।
ਹਾਂਜੀ ਮੈਮ, ਜਿਮ ਜੁਮ ਜਾਣਾ ਪਏਗਾ, ਕੀ ਕਹਿੰਦੇ ਜੀ, ਕਿਸ ਤਰ੍ਹਾਂ ਇਹ weight ਘਟੂਗਾ ਜੀ?
ਨਹੀਂ ਸਰ, ਜਿੰਮ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਸਾਡੀ ਜਿਹੜੀ ਡਾਈਟ ਹੈ, ਉਹ ਡਾਈਟ ਹੀ ਸਭ ਕੁਛ ਹੈ।
ਹੂੰ
ਤੁਹਾਨੂੰ ਜਿੰਮ ਜਾਣੇ ਦੀ ਕੋਈ ਜ਼ਰੂਰਤ ਨਹੀਂ ਹੈ, ਕੋਈ ਸੈਰ ਕਰਨ ਦੀ। ਅਗਰ ਤੁਸੀਂ ਕਰਦੇ ਹੋ ਤਾਂ ਵਧੀਆ ਗੱਲ ਹੈ, ਪਰ ਸਾਡੀ ਡਾਈਟ ਨਾਲ ਤੁਹਾਨੂੰ ਕੋਈ ਜ਼ਰੂਰਤ ਨਹੀਂ ਪਏਗੀ।
ਹੂੰ ਹੂੰ
ਅਤੇ ਆਪਾਂ ਹਰ ਰੋਜ਼ ਤੁਹਾਨੂੰ ਨਵੀਂ ਡਾਈਟ ਪਲਾਨ ਭੇਜ ਭੇਜਦੇ ਹਾਂ।
ਹੂੰ ਅੱਛਾ, ਡੇਲੀ ਮੋਨੀਟਰ ਕਰਦੇ ਤੁਸੀਂ?
ਹਾਂਜੀ। ਹਾਂਜੀ ਹਾਂਜੀ ਡੇਲੀ ਸਰ, ਨਿਊ ਜਿਹੜੀ ਤੁਹਾਡੀ ਲਿਸਟ ਹੈ ਉਹ ਨਿਕਲਦੀ ਹੈ। ਜਿਹੜੀ ਤੁਹਾਡੀ ਡਾਈਟ ਹੈ ਹਰ ਰੋਜ਼ ਅਲੱਗ ਦਿੱਤੀ ਜਾਂਦੀ ਹੈ ਤੁਹਾਨੂੰ।
ਅੱਛਾ, you are in touch with your clients always.
ਹਾਂਜੀ ਹਾਂਜੀ ਆਲਵੇਜ਼।
ਸੈਣੀ ਸਾਹਿਬ, ਕੀ ਦਿਖਾਇਓ ਜੀ, ਤੁਹਾਡਾ weight ਕਿਸ ਤਰ੍ਹਾਂ ਘਟਿਆ, ਕਿੰਨਾ ਸੀ ਪਹਿਲਾਂ ਜੀ?
ਇੱਕ ਕੁਆਂਟਲ ਤੇਈ ਕਿਲੋ weight ਸੀ ਜੀ ਮੇਰਾ।
ਹੂੰ ਇੱਕ ਕੁਇੰਟਲ ਤੇਈ ਕਿਲੋ।
ਤੇਈ ਕਿਲੋ।
ਕਿੰਨਾ ਹੁਣ ਹੁਣ ਪ੍ਰੈਜ਼ੈਂਟ ਕਿੰਨਾ ਤੁਹਾਡਾ?
ਨੱਬੇ ਕੇ ਜੀ weight ਹੈ ਜੀ ਮੇਰਾ।
ਹੈ ਕੋਈ ਸਬੂਤ ਤੁਹਾਡੇ ਕੋਲ?
ਹਾਂਜੀ, ਸਬੂਤ ਹੈਗਾ ਜੀ ਮੇਰੇ ਕੋਲ।
ਆਹ ਦਿਖਾਇਓ ਜੀ, ਪਾਇਓ ਜੀ ਕੈਮਰਾ ਜੀ। ਔਰ ਆਹ ਦਿਖਾਣੇ ਤੁਹਾਨੂੰ ਕੁਝ ਤਸਵੀਰਾਂ ਜੀ, ਔਰ ਕਿਸ ਤਰੀਕੇ ਨਾਲ ਇਹਨਾਂ ਨੇ ਵਜ਼ਨ ਘਟਾਇਆ ਜੀ। ਆਹ ਦੇਖੋ ਜੀ, ਇਹ ਅੱਜ ਦਾ weight ਹੈ ਜੀ ਤੁਹਾਡਾ ਨੱਬੇ ਕਿਲੋ ਜੀ।
ਆਹ ਦੇਖੋ ਜੀ ਅੱਜ ਦਾ weight। ਅੱਜ ਦਾ ਸਵੇਰ ਦਾ ਪੰਜ ਵਜੇ ਦਾ weight ਆ ਜੀ ਸਵੇਰ ਦਾ।
ਹੂੰ ਹੂੰ ਔਰ ਦੂਜੀਆਂ ਤਸਵੀਰਾਂ ਤੁਹਾਡੀਆਂ ਪਹਿਲੀਆਂ ਨਵੀਆਂ ਪੁਰਾਣੀਆਂ ਤਸਵੀਰਾਂ ਦਿਖਾਓ ਜੀ ਜਰਾ।
ਆਹ ਦੇਖੋ ਜੀ,
ਆਹ ਦੇਖੋ ਜੀ ਤਸਵੀਰਾਂ ਜੀ, ਤਸਵੀਰਾਂ ਬੋਲਦੀਆਂ ਜੀ ਬਿਲਕੁਲ ਜੀ। ਸਾਕਸ਼ਾਤ ਸਾਡੇ ਸਾਹਮਣੇ ਬੈਠੇ ਨੇ ਜੀ ਕੁਲਦੀਪ ਸਿੰਘ ਜੀ ਸੈਣੀ, ਔਰ ਇਹਨਾਂ ਦੀਆਂ ਆਹ ਦੇਖੋ ਜੀ, ਪਹਿਲਾਂ ਦਾ ਵਜ਼ਨ ਹੈ ਜੀ ਤੁਹਾਡਾ ਇਹ ਇੱਕ ਕੁਇੰਟਲ ਤੇਈ ਕਿਲੋ, ਤੇ ਹੁਣ ਤੁਹਾਡਾ ਜੀ ਆਹ ਦੇਖੋ ਜੀ, ਪਾਇਓ ਜੀ ਇਹਨਾਂ ਦੇ ਸਾਹਮਣੇ ਕੈਮਰਾ ਜੀ।
ਤੇਈ ਕਿਲੋ ਜੀ, ਨੱਬੇ ਕਿਲੋ ਜੀ।
ਆਹ ਦੇਖੋ ਜੀ, ਇਹਨਾਂ ਨੇ ਅਗਮ ਨਿਊਟ੍ਰੀਸ਼ਨ ਸੈਂਟਰ ਖੋਲਿਆ ਹੋਇਆ ਜੀ ਨਾਲਾਗੜ੍ਹ ਦੇ ਵਿੱਚ। ਆਪਣਾ ਵਜ਼ਨ ਘਟਾਉਣ ਤੋਂ ਬਾਅਦ ਤੌਰ ਤਰੀਕੇ ਜਿਹੜੇ ਇਹਨਾਂ ਨੇ ਸਿੱਖ ਲਏ ਜੀ, ਔਰ ਦੁਨੀਆ ਨੂੰ ਸਿਖਾ ਰਹੇ ਹੈ, ਔਰ ਇਸ ਸੈਂਟਰ ਤੋਂ ਬਹੁਤ ਲੋਕ ਫਾਇਦਾ ਲੈ ਰਹੇ ਨੇ ਜੀ। ਹਾਂਜੀ ਮੈਮ, ਕਿੱਦਾਂ ਗਾਈਡ ਕਰਦੇ ਹੋ? ਆ ਤਾਂ ਦੇਖ ਲਿਆ ਤਾਜ਼ਾ ਸਬੂਤ ਤੁਹਾਡਾ ਜੀ, ਕਿਸ ਤਰ੍ਹਾਂ ਗਾਈਡ ਕਰਦੇ ਹੋ ਤੁਸੀਂ ਜੀ?
ਸਰ, ਗਾਈਡੈਂਸ ਦਾ ਤਰੀਕਾ ਇਹੀ ਹੈ ਕਿ ਤੁਸੀਂ ਸਵੇਰੇ ਉੱਠ ਕੇ ਸਾਨੂੰ ਸਭ ਤੋਂ ਪਹਿਲਾਂ ਆਪਣਾ weight ਭੇਜੋਗੇ ਅਤੇ ਉਹ ਤੋਂ ਬਾਅਦ ਅਸੀਂ ਤੁਹਾਨੂੰ ਆਪਣਾ ਪੂਰੇ ਦਿਨ ਦਾ ਡਾਈਟ ਪਲਾਨ ਦੇਵਾਂਗੇ।
ਹੂੰ ਹੂੰ ਬਸ ਤੁਸੀਂ ਆਪਣੀ ਹਾਈਟ weight ਭੇਜ ਦੇਣਾ ਟੈਲੀਫੋਨ ਤੇ, WhatsApp ਤੇ, ਤੇ ਬਾਕੀ ਗਾਈਡੈਂਸ ਤੁਹਾਡੀ ਹੈ ਜੀ।
ਹਾਂਜੀ। ਜੀ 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 ਸਰ। ਹਾਂਜੀ। ਹਾਂਜੀ ਜੀ, ਹਾਂਜੀ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੇਖੋ ਲੋਕ ਇਹਨਾਂ ਦਾ ਫਾਇਦਾ ਲੈ ਰਹੇ ਨੇ। ਮੈਮ, ਕਿਸ ਤਰ੍ਹਾਂ ਪਹੁੰਚਾਉਂਦੇ ਹੋ ਤੁਸੀਂ, ਕੋਰੀਅਰ ਕਰਦੇ ਹੋ, ਕੀ ਸਿਸਟਮ ਹੈ?
ਹਾਂਜੀ ਸਰ, ਕੋਰੀਅਰ ਕਰਕੇ ਜਾਂਦਾ ਹੈ ਦੇਸ਼ਾਂ ਵਿਦੇਸ਼ਾਂ 'ਚ। ਇੰਡੀਆ ਸ਼ਿਪਿੰਗ ਫਰੀ ਹੈ ਅਤੇ ਉਹਦੇ ਵੀ ਮਾਈਨਰ ਚਾਰਜਿਸ ਹੁੰਦੇ ਆ ਜਦੋਂ ਫੋਰਨ ਜਾਂਦਾ ਹੈ, ਅਤੇ ਉਹ ਤੁਹਾਡਾ ਜਿਹੜਾ ਤੁਹਾਡੀ ਡਾਈਟ ਹੈ ਉਹ ਤੁਹਾਡੇ ਘਰ ਦੇ ਕੋਲ ਪਹੁੰਚੇਗੀ।
ਹੂੰ ਲਓ ਜੀ ਪੰਜਾਬੀਓ, ਦੁਨੀਆ ਭਰ ਦੇ ਵਿੱਚ ਸਾਡੇ ਵੀਡੀਓਜ਼ ਨੂੰ ਤੁਸੀਂ ਦੇਖਦੇ ਹੋ ਤਾਂ ਫਾਇਦਾ ਲਓ, ਲਾਭ ਉਠਾਓ, ਵਜ਼ਨ ਘਟਾਓ, ਵਜ਼ਨ ਬੈਲੈਂਸ ਕਰੋ। ਸਹੀ ਗੱਲ ਕਹੀ ਨਾ ਜੀ?
ਹਾਂਜੀ, ਬਿਲਕੁਲ।
ਹਾਂ।